ਗੁੱਡ ਮਾਰਨਿੰਗ ਫਰੈਂਡਸ, ਅਗਰ ਤੁਸੀਂ ਬਹੁਤ ਜ਼ਿਆਦਾ ਪਤਲੇ ਹੋ, ਸਰੀਰ ਬਹੁਤ ਜ਼ਿਆਦਾ ਕਮਜ਼ੋਰ ਆ, ਵਜ਼ਨ ਨਹੀਂ ਵੱਧ ਰਿਹਾ, ਏਜ ਵੀ ਬਹੁਤ ਜ਼ਿਆਦਾ ਹੋ ਰਹੀ ਆ, ਸਕਿਨ ਬਹੁਤ ਜ਼ਿਆਦਾ ਰੁੱਖੀ ਆ, ਚਿਹਰਾ ਬਹੁਤ ਜ਼ਿਆਦਾ ਪਤਲਾ ਵਾ, ਇਸ ਦੇ ਸਿਰਫ ਚਾਰ ਰੀਜ਼ਨ ਆ। ਇੱਕ ਫਸਟ ਹੈਗਾ ਜੈਨੇਟਿਕ ਫੈਕਟਰ, ਤੁਹਾਡੇ ਮੰਮੀ ਮੰਮੀ ਡੈਡੀ, ਦਾਦਾ ਦਾਦੀ ਪਤਲੇ ਆ, ਉਸ ਦਾ ਵੀ ਇਫੈਕਟ ਪੈਂਦਾ। ਜਿਨ੍ਹਾਂ ਦਾ ਮੈਟਾਬੋਲਿਜ਼ਮ ਬਹੁਤ ਜ਼ਿਆਦਾ ਤੇਜ਼ ਹੁੰਦਾ ਵਾ, ਇਸ ਦੇ ਕਾਰਨ ਫੈਟ ਉਹਨਾਂ ਦੇ ਸਰੀਰ 'ਤੇ ਨਹੀਂ ਬਣਦੀ, ਇਸ ਕਰਕੇ ਮਸਲ ਉਹਨਾਂ ਦੇ ਨਹੀਂ ਬਣਦੇ। ਸਰੀਰ ਵਿੱਚ ਨਿਊਟ੍ਰੀਸ਼ਨ ਦੀ ਕਮੀ ਆ। ਦੂਜਾ ਕਾਰਨ ਆ, ਜੋ ਤੁਸੀਂ ਖਾਣਾ ਖਾਂਦੇ ਹੋ ਉਸ ਵਿੱਚ ਤੁਹਾਨੂੰ ਨਿਊਟ੍ਰੀਸ਼ਨ ਦੀ ਕਮੀ ਆ, ਭੁੱਖ ਬਿਲਕੁਲ ਨਹੀਂ ਲੱਗ ਰਹੀ। ਤੀਜਾ ਹੈਗਾ, ਅਗਰ ਤੁਸੀਂ ਬਹੁਤ ਜ਼ਿਆਦਾ ਫਿਜ਼ੀਕਲ ਕੰਮ ਕਰਦੇ ਹੋ, ਬਹੁਤ ਜ਼ਿਆਦਾ ਮਿਹਨਤ ਵਾਲਾ ਕੰਮ ਕਰਦੇ ਹੋ, ਚੰਗੀ ਤਰ੍ਹਾਂ ਖਾਣਾ ਨਾ ਖਾਣ ਕਰਕੇ ਇਫੈਕਟ ਪੈਂਦਾ। ਅਗਰ ਤੁਸੀਂ ਐਨਜਾਈਟੀ ਵਿੱਚ ਰਹਿੰਦੇ ਹੋ, ਚਿੰਤਾ ਵਿੱਚ ਰਹਿੰਦੇ ਹੋ, ਬਹੁਤ ਦਿਮਾਗ ਵਾਲਾ ਕੰਮ ਕਰਦੇ ਹੋ, ਐਸਾ ਵੀ ਇਫੈਕਟ ਪੈਂਦਾ ਵਾ। ਪਹਿਲੀ ਦਵਾਈ ਹੈਗੀ ਆ ਅਲਫਾ ਅਲਫਾ ਕਿਊ, ਦਸ ਬੂੰਦਾਂ ਸੁਬਾਹ, ਦਸ ਬੂੰਦਾਂ ਦੁਪਹਿਰੇ, ਦਸ ਬੂੰਦਾਂ ਸ਼ਾਮ ਨੂੰ, ਥੋੜ੍ਹੇ ਜਿਹੇ ਪਾਣੀ 'ਚ ਪਾ ਕੇ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਯੂਸ ਕਰਨੀਆਂ ਵਾ। ਨਾਲ ਤੁਸੀਂ ਅਲਫਾ ਮਾਲਟ ਵੀ ਲੈ ਸਕਦੇ ਹੋ, ਚਾਕਲੇਟ ਫਲੇਵਰ ਵਿੱਚ ਆ, ਇੱਕ ਚਮਚਾ ਸੁਬਾਹ ਦੁੱਧ ਨਾਲ, ਇੱਕ ਚਮਚਾ ਸ਼ਾਮ ਨੂੰ ਦੁੱਧ ਨਾਲ। ਅਤੇ ਇਸ ਦੇ ਨਾਲ ਤੁਸੀਂ ਕੀ ਕਰ ਸਕਦੇ ਹੋ, ਇਹ ਦੋ ਕੇਲੇ ਦੁੱਧ ਵਿੱਚ ਥੋੜ੍ਹੀ ਸ਼ੱਕਰ ਪਾ ਕੇ, ਅਗਰ ਤੁਹਾਨੂੰ ਸ਼ੂਗਰ ਨਹੀਂ ਗਾ, ਵਿੱਚ ਥੋੜ੍ਹਾ ਜਿਹਾ ਅਲਫਾ ਮਾਲਟ ਪਾ ਕੇ ਉਸ ਨੂੰ ਸ਼ੇਕ ਕਰਕੇ, ਗ੍ਰੈਂਡ ਕਰਕੇ ਇੱਕ ਦਿਨ 'ਚ ਇੱਕ ਟਾਈਮ ਜਦੋਂ ਮਰਜ਼ੀ ਲੈ ਸਕਦੇ ਹੋ। ਪਹਿਲੀ ਦਵਾਈ ਹੈਗੀ ਆ ਅਲਫਾ ਅਲਫਾ ਕਿਊ ਮਦਰ ਟਿਕਚਰ, ਦੂਜੀ ਹੈਗੀ ਅਲਫਾ ਮਾਲਟ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਨੂੰ ਲਗਾਤਾਰ ਦੋ ਤਿੰਨ ਮਹੀਨੇ ਵਰਤੋ, ਤੁਹਾਡੀ ਸਿਹਤ ਬਹੁਤ ਜ਼ਿਆਦਾ ਸੋਹਣੀ ਬਣ ਜਾਊਗੀ। ਫੇਸ 'ਤੇ ਤੁਹਾਡਾ ਫੇਸ ਬਹੁਤ ਪਤਲਾ ਵਾ, ਫੇਸ ਭਰ ਜਾਊਗਾ, ਤੁਹਾਡੀ ਸਿਹਤ ਸੋਹਣੀ ਬਣ ਜਾਊਗੀ, ਉਹ ਵੀ ਬਿਨਾਂ ਕਿਸੇ ਸਾਈਡ ਇਫੈਕਟ ਤੋਂ। ਇਹ ਬਹੁਤ ਵਧੀਆ ਹੋਮੋਪੈਥਿਕ ਦਵਾਈਆਂ ਜੀ।